ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਤਿਆਰੀਆਂ ਕਰ ਰਹੇ ਆ, ਘੋੜੇ ਆਪਣੇ ਸਵਾਰ ਰਹੇ ਨੇ ਤੇ ਗੁਰਦੁਆਰਾ ਸਾਹਿਬ ਰੇਰੂ ਸਾਹਿਬ ਵਿਖੇ ਅੱਜ ਦੂਜੇ ਦਿਨ ਕਰਨਾਲ ਜਾਣ ਦੀਆਂ ਤਿਆਰੀਆਂ ਨਿਰਮਲ ਕੁਟੀਆ। ਅੱਜ ਵੀ ਵਾਹਿਗੁਰੂ ਜੀ ਪੈਂਡਾ ਤਕਰੀਬਨ ਇੱਕ ਸੌ ਸੱਤਰ ਪਚੱਤਰ ਕਿਲੋਮੀਟਰ ਦਾ ਹੈ ਤੇ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਗੁਰੂ ਘਰ ਚੋਂ ਚਾਹ ਤੇ ਲੱਡੂ ਤੇ ਬੜੀ ਕਿਰਪਾ ਜੀ। ਇਸ ਵੇਲੇ ਗੁਰੂ ਸਾਹਿਬ ਆਪ ਹੀ ਜਥੇ ਨੂੰ ਕਿਰਪਾ ਆਨੰਦ ਦੇ ਰਹੇ ਨੇ, ਐਨਰਜੀ ਬਣ ਰਹੀ ਹੈ। ਇਹ ਪੈਟਰੋਲ ਨੇ ਸਾਨੂੰ, ਮੈਨੂੰ ਲੱਗਦਾ ਕਿ ਖੰਨਾ ਤੇ ਪਹੁੰਚ ਹੀ ਜਾਵਾਂਗੇ। ਇਹਦੇ ਨਾਲ ਚੀਮਾ ਸਾਹਿਬ ਲੱਡੂ ਛਕ ਰਹੇ ਆ ਤੇ ਘੋੜੇ ਵੀ ਤਿਆਰ ਤੇ ਯਾਤਰਾ ਵੀ ਤਿਆਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਕਿੱਥੇ ਗਿਆ ਸ਼ਮਸ਼ੇਰ ਸਿੰਘ ਜੀ? ਆਓ ਜੀ, ਛਕੀਏ ਚਾਹ ਪਾਣੀ ਤੇ
ਹਾਂਜੀ ਜੀ, ਹਾਲ ਤੁਸੀਂ ਦੋਵਾਂ ਨੇ ਪਹੁੰਚ ਗਏ, ਸ਼ੇਰ ਜੀ ਵੀ ਪਹੁੰਚ ਗਏ ਨੇ।
ਘੋੜੇ ਖਿੱਚੀਏ।
ਤੇ ਅੱਜ ਅਸੀਂ ਅੱਜ ਇੱਕ ਸੌ ਪਝੱਤਰ ਕਿਲੋਮੀਟਰ ਰਿਫਲੈਕਟਰ ਅਸੀਂ ਲਾ ਲਏ ਨੇ ਤੇ ਬਾਬਾ ਜੀ ਕਿਰਪਾ ਕਰਨ।
ਅੱਜ ਦਾ ਸਫ਼ਰ ਕਿੰਨਾ ਹੈਗਾ? ਇੱਕ ਸੌ ਪਝੱਤਰ ਕਿਲੋਮੀਟਰ। ਵਾਹ ਜੀ ਵਾਹ।
ਸੋ ਦੂਜੇ ਦਿਨ ਦਾ ਜੋ ਸਫ਼ਰ ਹੈ ਗੁਰਦੁਆਰਾ ਰੇਰੂ ਸਾਹਿਬ ਪਾਤਸ਼ਾਹੀ ਦਸਵੀਂ ਸਾਹਨੇਵਾਲ ਤੋਂ ਕਰਨਾਲ ਨਿਰਮਲ ਕੁਟੀਆ ਲਈ ਸਿੰਘ ਤਿਆਰ ਬਰ ਤਿਆਰ, ਚੜ੍ਹਦੀ ਕਲਾ ਤੇ ਮਹਾਰਾਜ ਕਿਰਪਾ ਕਰਨ, ਬਾਣੀ ਕਰਨ। ਬਹੁਤ ਸੋਹਣਾ ਵਿਸ਼ਰਾਮ, ਬਹੁਤ ਇਤਿਹਾਸਕ ਜਗ੍ਹਾ। ਸੰਗਤ ਨੂੰ ਬੇਨਤੀ ਹੈ ਜਰੂਰ ਦਰਸ਼ਨ ਕਰਿਆ ਕਰੋ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਥਾਵਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਰਵਾਜ਼ਾ ਦਰਵਾਜ਼ਾ ਜ਼ਰੂਰ ਕਰੋ।
ਚਲੋ ਜੀ,
ਪੁਰਾਤਨ ਵਿਰਾਸਤੀ ਗੇਟ ਜੋ ਸਾਡੀ ਪੁਰਾਣੇ ਹਾਥੀ ਘੋੜੀਆਂ ਦੇ ਸਮੇਂ, ਊਠਾਂ ਦੇ ਸਮੇਂ ਉਸੇ ਤਰਜ਼ ਤੇ ਹੀ ਮਹਾਂਪੁਰਖਾਂ ਨੇ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਨੇ ਕਿਰਪਾ ਕੀਤੀ ਹੈ। ਸਾਹਿਬ ਤੋਂ ਆਏ ਜੀ, ਗੁਰੂ ਕੇ ਮਹਿਲ ਤੋਂ। ਤੇ ਸੀਸ ਮਹਿਲ ਸਾਹਿਬ ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ ਤੇ ਜਾਂਦੇ ਗੁਰਾਂ। ਅੱਜ ਸਵੇਰੇ ਜਦੋਂ ਰੇਰੂ ਸਾਹਿਬ ਤੋਂ ਨਿਕਲੇ ਤੇ ਵੀਰ ਨੂੰ ਫੋਨ ਕੀਤਾ, ਚੇਤਾ ਆ ਗਿਆ ਪ੍ਰਦੀਪ ਦਾ, ਕਿੰਨੇ ਪਿਆਰ ਨਾਲ ਚਾਹ ਦਿੰਦਾ ਪਿਆ। ਪਹਿਲਾਂ ਪੁੱਛਿਆ ਉੱਠਿਆ ਤੇ ਆਵਾਜ਼ ਨਹੀਂ ਆਈ, ਪਹਿਲਾਂ ਤਾਂ ਫੋਨ ਹੀ ਨਹੀਂ ਚੁੱਕਿਆ ਕਿ ਗਲਤੀ ਨਾਲ ਲੱਗਿਆ ਹੋਊਗਾ ਸੁਖਵਿੰਦਰ ਦਾ, ਪਹਿਲਾਂ ਵੀ ਲੱਗਿਆ ਸੀ, ਲੇਕਿਨ ਦੁਬਾਰਾ ਕੀਤਾ।
thank you ਜੀ।
ਜਦੋਂ ਦੁਬਾਰਾ ਕੀਤਾ ਫਿਰ ਚੁੱਕ ਲਿਆ। ਹਾਂਜੀ, ਮੈਂ ਕਿਹਾ ਭਾਈ ਸਾਹਿਬ ਉੱਠੇ ਹੋ? ਕਹਿੰਦੇ ਹੁਣ ਉੱਠ ਗਿਆ ਵਾਂ, ਹੋਰ ਦੱਸ। ਮੈਂ ਕਿਹਾ ਦੁੱਧ ਹੈਗਾ ਘਰ 'ਚ? ਕਹਿੰਦਾ ਕੀ ਕਰਨਾ? ਮੈਂ ਕਿਹਾ ਚਾਹ ਪੀਣੀ ਹੈ। ਸਾਧ ਸੰਗਤ ਜੀ, ਕਿੰਨੀਆਂ ਕੀ ਯਾਰੀਆਂ ਹੈਗੀਆਂ ਜਿਨ੍ਹਾਂ ਨੂੰ ਸਵੇਰੇ ਸੁੱਤਿਆ ਉਠਾ ਕੇ ਦੁੱਧ ਪੁੱਛਦੇ ਹੋ। ਤੇ ਵੀਰ ਨੂੰ ਮੈਂ ਕਿਹਾ ਕਿ ਚਾਹ ਬਾਹਰੋਂ ਨਹੀਂ ਪੀਣੀ, ਬਣਾ ਕੇ ਆਪ ਲਿਆ, ਰਸੋਈ 'ਚ ਵੜ, ਕਿਉਂਕਿ ਬੜੀ ਸੋਹਣੀ ਚਾਹ ਬਣਾਉਂਦਾ ਵਾ। ਤੇ ਇਸ ਮਸ਼ੀਨੀ ਯੁੱਗ ਨੇ, ਮੈਂ ਦੱਸਣਾ ਚਾਹੁੰਦਾ, ਨੈਸ਼ਨਲ ਹਾਈਵੇ ਸਾਹਮਣੇ ਨਿਕਲਦੀ ਹੈ ਦਿੱਲੀ ਵਾਲੀ, ਘੱਟੋ ਘੱਟ ਸੌ ਵਾਰੀ ਤੇ ਆਏ ਗਏ ਹੋਵਾਂਗੇ, ਬ੍ਰੇਕ ਨਹੀਂ ਵੱਜੀ। ਇਹ ਸਾਈਕਲਾਂ ਦੀ ਬਦੌਲਤ ਜੇ, ਗੁਰੂ ਸਾਹਿਬ ਦੀ ਕਿਰਪਾ ਦੇ ਬਦੌਲਤ ਹੈ ਕਿ ਅੱਜ ਪ੍ਰਦੀਪ ਵੀ ਯਾਦ ਆ ਗਿਆ ਤੇ ਅਲਸੀ ਦੀਆਂ ਪਿੰਨੀਆਂ ਤੇ ਭਾਜੀ ਤੇ ਕਈ ਕੁਛ ਆ ਗਿਆ ਸਾਡੇ ਕੋਲ। ਤੇ ਸਭ ਤੋਂ ਵੱਡੀ ਗੱਲ ਹੈ ਕਿ ਵੀਰ ਮਿਲ ਗਿਆ ਤੇ ਉਹ ਯਾਦਾਂ ਤਾਜ਼ੀਆਂ ਹੋ ਗਈਆਂ। ਨੌਕਰੀ ਸ਼ੁਰੂਆਤ ਇਕੱਠਿਆਂ ਕੀਤੀ ਸੀ ਤੇ ਹੁਣ ਅਖੀਰ ਤੇ ਆ ਗਈ ਹੈ।
ਹਾਂ, ਬਸ ਸਾਲ ਰਹਿ ਗਿਆ, ਸਾਲ ਰਹਿ ਗਿਆ।
ਸਾਲ ਰਹਿ ਗਿਆ ਤੇ ਅਖੀਰ ਤੇ ਫਿਰ ਇਕੱਠੇ ਹੋ ਗਏ ਆ। ਤੇ thanks ਇਸ ਯਾਤਰਾ ਦਾ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜਿਹਦੀ ਬਦੌਲਤ ਅਸੀਂ ਰਾਹ 'ਚ ਆਉਂਦੇ ਸਾਰੇ ਵੀਰਾਂ ਨੂੰ ਮਿਲੇ ਆ। ਸੋ ਇਹੋ ਬੇਨਤੀ ਹੈ, ਜਦੋਂ ਤੁਰਦੇ ਹੋ ਯਾਦ ਕਰੋ ਕਾਲਜ ਦੇ, ਸਕੂਲ ਦੇ ਦੋਸਤ, ਦਫ਼ਤਰ ਦੇ ਦੋਸਤ, ਮਿਲੋ। ਜੇ ਮਿਲੋਗੇ ਰਿਸ਼ਤਾ ਫਰੈਸ਼ ਹੋ ਜਾਊਗਾ, ਨਹੀਂ ਤੇ ਰਿਸ਼ਤਾ ਹੌਲੀ ਹੌਲੀ ਖਤਮ ਹੋ ਜਾਏਗਾ। ਸਾਥੀਓ, ਜ਼ਰੂਰ ਮਿਲੋ।
ਖਤਮ।
ਗੱਲ ਚਾਹ ਦੀ ਨਹੀਂ ਹੈ, ਚਾਹ ਤੇ ਪੀ ਲੈਣੀ ਸੀ ਹਾਈਵੇ ਤੇ ਬਥੇਰੀਆਂ ਚਾਹਾਂ, ਗੱਲ ਤੇ ਚਾਅ ਦੀ ਹੈ ਵੀਰੇ ਦੇ ਹੈਂ ਅਠਾਸੀ ਉਨਾਨਵੇਂ ਦੀਆਂ ਯਾਰੀਆਂ। ਤੇ ਅੱਜ ਫਿਰ ਰਸੋਈ 'ਚ ਪ੍ਰਦੀਪ ਸਿੰਘ ਨੇ ਵੜ ਕੇ ਆਪਣੀ ਲਵਲੀ ਬਾਈ ਲਈ ਕਹਿੰਦਾ ਕਿੰਨੇ ਸਿੰਘ ਆ? ਮੈਂ ਕਿਹਾ ਚਾਰ। ਕਹਿੰਦਾ ਚਾਰ ਹੀ ਤੇਰੇ ਨਾਲ ਤੇ ਜਥਾ ਹੁੰਦਾ। ਮੈਂ ਕਿਹਾ ਤੇਰੇ ਕੋਲ ਦੁੱਧ ਕਿੰਨਾ ਵਾ?
ਜੈ ਜਦਾ।
ਇਹ ਗੱਲਾਂ ਸਾਧ ਸੰਗਤ ਜੀ ਖਤਮ ਹੋ ਗਈਆਂ। ਅਸੀਂ ਖੇਚਲਾਂ ਨਹੀਂ ਦੇ ਰਹੇ, ਅਸੀਂ ਮਤਲਬਾਂ ਨਾਲ ਮਿਲ ਰਹੇ ਹਾਂ।
ਬਿਲਕੁਲ ਜੀ।
ਚੜ੍ਹਦੀ ਕਲਾ 'ਚ ਰਹੇ, ਯੁੱਗ ਯੁੱਗ ਜੀਵੇ ਮੇਰਾ ਵੀਰ। ਜਹਾਂ ਜਾਈਏ ਤਹਾਂ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਸੋ ਗੁਰੂ ਰਾਮਦਾਸ ਜੀ ਦੀ ਅਪਾਰ ਕਿਰਪਾ ਨਾਲ ਫਤਿਹਗੜ੍ਹ ਸਾਹਿਬ ਤੋਂ ਰਾਜਪੁਰਾ ਦੇ ਠੀਕ ਸੈਂਟਰ 'ਚ ਬਹੁਤ ਹੀ ਪਿਆਰੇ ਸਾਡੇ ਜੱਗੂ ਭਾਜੀ, ਕਿਉਂਕਿ ਅਸੀਂ ਪਿਆਰ ਨਾਲ ਜੱਗੂ ਭਾਜੀ ਕਹਾਂਗੇ, ਟਰਮੀਨੇਟਰ ਸਿੰਘ, ਜਿਹੜੇ ਕਿ ਬਿਲਕੁਲ ਦਿੱਲੀ ਦੇ ਅੰਮ੍ਰਿਤਸਰ ਦੇ ਸੈਂਟਰ 'ਚ ਬੈਠੇ ਆ ਤੇ ਉਹਨਾਂ ਸਾਨੂੰ ਰਾਈਡ ਦੇ ਵਿੱਚ ਹੀ ਨਾਕਾ ਲਾਇਆ ਹੋਇਆ ਸੀ ਤੇ ਪਕੜ ਲਿਆ ਸਾਨੂੰ।
ਵਾਹਿਗੁਰੂ
ਤੇ ਬਸ ਹੁਣ ਅਗਲਾ ਸਫ਼ਰ ਜਿਹੜਾ ਅੰਬਾਲੇ ਤੱਕ ਜੱਗੂ ਭਾਜੀ ਨਾਲ ਹੀ ਕਰਾਂਗੇ। ਬਹੁਤ ਕਿਰਪਾ ਵੀਰ ਜੀ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਚਾਅ ਚੜਿਆ ਸੀਗਾ ਸਾਡਾ ਟਰਬਨੇਟਰਸ ਗੁਰੂ ਦੇ ਸਿੰਘ ਜੋ ਸਿੰਘ ਅੰਮ੍ਰਿਤਸਰ ਸਾਹਿਬ ਤੋਂ ਸੀਸਗੰਜ ਸਾਹਿਬ ਗੁਰਦੁਆਰਾ ਜਾ ਰਿਹਾ ਤੇ ਯਾਤਰਾ ਨਾਲ ਕਰਨੀ ਸੀਗੀ, ਕਿਸੇ ਰੁਝੇਵਿਆਂ ਕਾਰਨ ਨਹੀਂ ਜਾ ਪਾ ਰਿਹਾ ਦਿੱਲੀ, ਪਰ ਮੈਂ ਸਰਹੰਦ ਤੋਂ ਮੈਂ ਕਿਹਾ ਸੰਗ ਚਾਹੀਦਾ, ਖਾਲਸੇ ਦਾ ਸੰਗ ਚਾਹੀਦਾ, ਟਰਬਨੇਟਰਸ ਦਾ ਸੰਗ ਚਾਹੀਦਾ ਹੈਗਾ ਤੇ ਏਦਾਂ ਆਪਾਂ ਸੰਗ ਲਈਏ। ਹੁਣ ਆਪਾਂ ਸਰਹੰਦ ਆ ਗਏ, ਹੁਣ ਆਪਣਾ ਨਾਲ ਚੱਲਾਂਗੇ ਵਾਹਿਗੁਰੂ ਜੀ ਦੇ।
ਚਲੋ ਜੀ, ਬਾਈਕ ਵੀ ਇਹਨਾਂ ਕੋਲ, ਟਰੱਕ ਵੀ ਹੈ।
ਵਾਹਿ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਫਾਈਨਲੀ ਜੱਗੂ ਭਾਜੀ ਆਪਣੀ ਜੋ ਡਿਊਟੀ ਗੁਰੂ ਮਹਾਰਾਜ ਨੇ ਲਗਾਈ ਸੀ, ਅੰਮ੍ਰਿਤਸਰ ਦੇ ਜਥੇ ਨੂੰ ਅੰਬਾਲਾ ਗੁਰਦੁਆਰਾ ਸੀਸਗੰਜ ਸਾਹਿਬ, ਗੁਰਦੁਆਰਾ ਸੰਗਤ ਸਾਹਿਬ ਦੇ ਦਰਸ਼ਨ ਕਰਵਾ ਕੇ, ਬਹੁਤ ਸੋਹਣਾ ਨਾਸ਼ਤਾ ਕਰਵਾ ਕੇ ਤੇ ਹੁਣ ਸਾਨੂੰ ਰਾਹ ਪਾ ਰਹੇ ਨੇ ਅੱਗੋਂ ਕੁਰੂਕਸ਼ੇਤਰ ਕਰਨਾਲ ਦੇ। ਬਹੁਤ ਬਹੁਤ ਧੰਨਵਾਦ ਵੀਰ ਜੀ। ਸਹੀ ਪਿਆਰੇ ਮਿਲੋ, ਜਿਨ੍ਹਾਂ ਦੇ ਮਿਲੇ ਆਪ ਜੀ ਕਾ ਨਾਮ
ਬਹੁਤ ਬਹੁਤ ਧੰਨਵਾਦ ਜੀ।
ਨਾਮ ਚਿਤਾਵੇ ਨਾਨਕ
ਚੇਤੇ ਵਿੱਚ ਆਵੇ।
ਵਾਹ, ਤੇਰੇ ਭਾਣੇ ਸਰਬੱਤ ਦਾ ਭਲਾ,
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ,
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ
ਕੋਈ ਨਾ ਹੋਣਾ ਜਾਣੇ
ਨਾ ਨਾ ਜਾਣੇ।
ਨਾ ਜਾਣੇ ਮੇਰਾ।
ਤੇਰਾ। ਕਿਆ ਬਾਤ ਮਹਾਰਾਜ।
ਇਦਾਂ ਹੀ ਵੀਰਾਂ ਦਾ ਪਿਆਰ ਬਣਿਆ ਰਹੇ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਜਗਦੀਪ ਸਿੰਘ ਪੁਰੀ ਭਾਜੀ ਦਾ, ਜਿਨ੍ਹਾਂ ਨੇ ਇੰਨੀ ਸੋਹਣੀ ਫੁਲਵਾੜੀ ਲਾਈ ਹੈ, ਮਤਲਬ ਕਮਾਲ ਹੈ,
ਹਾਂ, ਜਿਨ੍ਹਾਂ ਨੇ ਹਾਂ,
ਕਮਾਲ ਹੈ।
ਮੈਂ ਕਹਿੰਦਾ ਜੀ ਬਈ ਮੇਰੀ ਬਾਬਾ ਜੀ ਇਦਾਂ ਦੀ ਸੋਝੀ ਰੱਖਣ ਕਿ ਸਾਡੇ ਪੁਰੀ ਸਾਹਿਬ ਬਸ ਉਹਨਾਂ ਦੀ ਜਿਹੜੀ ਸੋਚ ਹੈਗੀ ਹੈ ਨਾ, ਉਹਨਾਂ ਨੂੰ ਸੰਭਾਲ ਸਕੀਏ ਆਪਾਂ ਇੰਨੇ।
ਇਹ ਜ਼ਿੰਮੇਵਾਰੀ ਹੈ ਸਾਡੀ ਜੀ।
ਹਾਂਜੀ ਹਾਂਜੀ,
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬੋਲੇ ਸੋਨਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਹੈ ਜੀ, ਆਪਾਂ ਇਸ ਵੇਲੇ ਨੀਲੋ ਖੇੜੀ ਤੋਂ ਕਰਨਾਲ ਨੂੰ ਜਾ ਰਹੇ ਹਾਂ ਤੇ ਨੀਲੋ ਖੇੜੀ ਤੋਂ ਹੀ ਜਾਮ ਜਾਮ ਲੱਗਾ ਵਾ। ਪਤਾ ਨਹੀਂ ਪ੍ਰਧਾਨ ਮੰਤਰੀ ਸਾਹਿਬ ਆਏ ਕਿ ਧਰਨਾ ਵਾ, ਤੇ ਮੇਰੇ ਹਿਸਾਬ ਨਾਲ ਘੱਟੋ ਘੱਟ ਦਸ ਪੰਦਰਾਂ ਕਿਲੋਮੀਟਰ ਦਾ ਜਾਮ ਹੈ, ਇੱਧਰ ਵੀ ਤੇ ਉੱਧਰ ਵੀ। ਤੇ ਬਾਬੇ ਦੀ ਕਿਰਪਾ ਨਾਲ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਤਰਾ ਹੈ ਤੇ ਸਿੰਘ ਜਿਹੜੇ ਆ ਉਹ ਜੀਟੀ ਰੋਡ ਨੈਸ਼ਨਲ ਹਾਈਵੇ ਤੇ ਪੈਲਾਂ ਪਾ ਰਹੇ ਆ।
ਕਿਆ ਬਾਤ ਹੈ, ਹਾਂ
ਕੋਈ ਟ੍ਰੈਫਿਕ ਨਹੀਂ, ਮਹਾਰਾਜ ਨੇ ਐ ਜਿਸ ਤਰ੍ਹਾਂ ਸਾਰੀ ਟ੍ਰੈਫਿਕ ਰੋਕਤੀ ਹੈ ਕਿ ਹਨੇਰਾ ਹੋ ਗਿਆ ਤੇ ਬੱਚੇ ਮੇਰੇ ਸੁਰੱਖਿਅਤ ਜਾਣ।
ਸਾਰਾ। ਹਾਂ,
ਇਸੇ ਕਰਕੇ ਬੇਨਤੀ ਕਰੀਦੀ ਹੈ ਜੀ, ਸਾਈਕਲ ਲਓ, ਜੀਵਨ ਨੂੰ ਸਾਦਾ ਤੇ ਨਿਰਮਲ ਕਰੋ, ਅੱਛੇ ਵਿਚਾਰ, ਗੁਰਧਾਮਾਂ ਦੀ ਯਾਤਰਾ।
ਵਾਹ ਜੀ ਵਾਹ।
ਇਹ ਮਸ਼ੀਨਰੀ ਦਾ ਕੁਝ ਨਹੀਂ ਪਤਾ ਜੀ ਕੀ ਬਣਨਾ, ਇਹ ਪਤਾ ਨਹੀਂ ਦਿੱਲੀ ਦਾ ਕੀ ਜਾਮ ਹੋਇਆ ਹੋਵੇ।
ਆਹ ਜਾਮ ਤੇ ਘੱਟੋ ਘੱਟ ਦਸ ਕਿਲੋਮੀਟਰ ਤਾਂ ਆਪਾਂ ਵੇਖ ਲਿਆ ਨਾ, ਤੇ ਦਸ ਪੰਦਰਾਂ ਹੋਰ ਹੋਣਾ।
ਦਸ ਕਿਲੋਮੀਟਰ ਤੇ ਆ ਗਿਆ। ਚਲੋ ਸਾਈਕਲ ਨੂੰ ਕੋਈ ਜਾਮ ਨਹੀਂ ਜੀ, ਚੁੱਕ ਕੇ ਵੀ ਕੱਢ ਲਓ ਤੇ
ਉਹ ਗੱਡੀਆਂ 'ਚ ਬੱਚੇ ਵੇਖੋ ਬੈਠੇ, ਨਿੱਕੇ ਨਿੱਕੇ ਰੋਣ ਡਏ,
ਸਾਈਕਲ ਅਡਾਪਟ ਕਰੋ ਜੀ।
ਤੇ ਸੰਗਤਾਂ ਖੁੱਲੀਆਂ ਹੋ ਕੇ ਜਾ ਰਹੀਆਂ, ਰੋਡ ਸਾਰਾ ਵਿਹਲਾ।
ਧੰਨਵਾਦ। ਤਾਂ ਸਰਦਾ ਪੂਰੀ ਏ ਜੋ ਯਾਤਰਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਅੰਮ੍ਰਿਤਸਰ ਗੁਰੂ ਕੇ ਮਹਿਲ ਤੋਂ ਸ਼ੁਰੂ ਹੋਈ ਸੀ। ਅੱਜ ਅਸੀਂ ਸਵੇਰੇ ਅੰਮ੍ਰਿਤ ਵੇਲੇ ਸਾਹਨੇਵਾਲ ਰੇਰੂ ਸਾਹਿਬ ਲੁਧਿਆਣੇ ਲਾਗੇ ਚੱਲੇ ਸੀ। ਤਕਰੀਬਨ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਕ ਸੌ ਅੱਸੀ ਕਿਲੋਮੀਟਰ ਪੈਂਡਾ ਜੋ ਇਹਨਾਂ ਸਾਈਕਲਾਂ 'ਤੇ ਆਪਣੇ ਘੋੜਿਆਂ 'ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਿੰਘਾਂ ਨੇ ਪੂਰਨ ਕੀਤਾ। ਤੇ ਨਿਰਮਲ ਕੁਟੀਆ ਇੱਕ ਬਹੁਤ ਹੀ ਖੂਬਸੂਰਤ ਕਰਨਾਲ ਜੋ ਜ਼ਿਲ੍ਹਾ ਹੈ ਹਰਿਆਣੇ ਦਾ, ਉੱਥੇ ਸਥਾਨ ਹੈ, ਉੱਥੇ ਮਹਾਰਾਜ ਲੈ ਆਏ ਹੈ। ਰਸਤੇ 'ਚ ਸਿੰਘਾਂ ਨੂੰ ਥੋੜ੍ਹਾ ਜਿਹਾ ਡਾਊਟ ਸੀ ਕਿ ਸਥਾਨ 'ਤੇ ਪਤਾ ਨਹੀਂ ਰਹਿਣ ਦਾ ਅਰੇਂਜਮੈਂਟ ਹੈ ਕਿ ਨਹੀਂ, ਹੋਟਲਾਂ ਵੱਲ ਵੀ ਜਾਣ ਦੇ ਥੋੜ੍ਹੇ ਥੋੜ੍ਹੇ ਇਰਾਦੇ ਬਣੇ, ਪਰ ਗੁਰੂ ਸਾਹਿਬ ਆਪ ਹੀ ਸੇਵਾ ਲੈ ਰਹੇ ਨੇ। ਇਸ ਕਰਕੇ ਮਹਾਰਾਜ ਨੇ ਸਾਨੂੰ ਘੁਮਾ ਫਿਰਾ ਕੇ ਇੱਧਰ ਹੀ ਲੈ ਆਂਦਾ। ਇੱਧਰ ਆ ਕੇ ਜੋ ਵਰਤਾਰਾ ਹੋਇਆ ਸਾਧ ਸੰਗਤ ਜੀ, ਸ਼ਬਦਾਂ ਨਾਲ ਬਿਆਨ ਕਰਨਾ ਔਖਾ ਹੈ। ਬਹੁਤ ਕਿਰਪਾ, ਆਨੰਦ, ਬਹੁਤ ਸੋਹਣਾ ਵਿਸ਼ਰਾਮ ਤੇ ਬਹੁਤ ਹੀ ਵਧੀਆ ਤੀਰਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।